ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਮੇਰੀ ਆਵਾਜ਼। ਮਲੇਰਕੋਟਲਾ ਪੁਲਿਸ ਨੂੰ ਮਿਲੀ ਵੱਡੀ ਕਾਮਯਾਬੀ। ਦੇਸ਼ ਵਿਰੋਧੀ ਜਾਸੂਸੀ ਗਤੀਵਿਧੀਆਂ 'ਚ ਸ਼ਾਮਿਲ ਦੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ। ਐਸਐਸਪੀ ਗਗਨਜੀਤ ਸਿੰਘ ਜੀ ਮਲੇਰਕੋਟਲਾ ਵੱਲੋਂ ਜਾਣਕਾਰੀ ਦਿੰਦੇ ਹੋਏ ਦੱਸਿਆ ਗਿਆ ਕਿ ਮਲੇਰਕੋਟਲਾ ਪੁਲਿਸ ਵੱਲੋਂ ਸੈਂਟਰਲ ਖੁਫੀਆ ਏਜੰਸੀ ਦੇ ਸਹਿਯੋਗ ਨਾਲ ਮਹੱਤਵਪੂਰਨ ਸਫਲਤਾ ਹਾਸਲ ਕਰਦੇ ਹੋਏ ਥਾਣਾ ਸਿਟੀ ਟੂ ਮਲੇਰਕੋਟਲਾ ਵਿਖੇ ਮੁਕੱਦਮਾ ਦਰਜ ਕਰਕੇ ਪਾਕਿਸਤਾਨ ਹਾਈ ਹਾਈ ਕਮਿਸ਼ਨ ਨਵੀਂ ਦਿੱਲੀ ਵਿੱਚ ਤੈਨਾਤ ਇੱਕ ਪਾਕਿਸਤਾਨੀ ਐਮਬੈਸੀ ਦੇ ਅਧਿਕਾਰੀ ਨਾਲ ਜੁੜੀਆਂ ਦੇਸ਼ ਵਿਰੋਧੀ ਅ, ਜਾਸੂਸੀ ਗਤੀਵਿਧੀਆਂ ਵਿੱਚ ਸ਼ਾਮਿਲ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਮਲੇਰਕੋਟਲਾ ਤੋਂ ਮੁਹੰਮਦ ਸਲੀਮ ਦੀ ਵਿਸ਼ੇਸ਼ ਰਿਪੋਰਟ, ਮੇਰੀ ਆਵਾਜ਼।
ਜਿਵੇਂ ਚੱਲ ਰਿਹਾ, ਆਪਣੇ ਸਾਰਿਆਂ ਨੂੰ ਪਤਾ ਹੀ ਹੈ ਵੀ ਕੀ ਹਾਲਾਤ ਚੱਲ ਰਹੇ ਆ ਆਪਣੇ ਦੋਨਾਂ ਮੁਲਕਾਂ ਦੇ ਵਿੱਚ, ਉਹ ਕਾਫੀ ਫਿਰ ਸੈਂਸਿਟਿਵ ਹੋ ਰਿਹਾ ਸੀਗਾ। ਹੁਣ ਇਹਦੇ ਵਿੱਚ ਹੁਣ ਆਪਾਂ ਦੋ ਬੰਦੇ ਅਰੈਸਟ ਕੀਤੇ। ਜਿਹੜਾ ਪਾਕਿਸਤਾਨ ਦੀ ਐਮਬੈਸੀ ਵਾਲਾ ਬੰਦਾ ਹੈ, ਉਹ ਹਜੇ ਰਹਿੰਦਾ ਹੈ। ਇੱਕ ਬੰਦਾ ਹੋਰ ਅਜੇ ਅਸੀਂ ਕੀਤਾ ਉਹਦੇ ਚ, ਉਹ ਕੱਲ੍ਹ ਬੈਂਕ ਦੇ ਜਦੋਂ ਬੈਂਕ ਖੁੱਲਣਗੇ, ਉਸ ਹਿਸਾਬ ਨਾਲ ਸਾਨੂੰ ਪਤਾ ਲੱਗੂਗਾ ਵੀ ਉਹ ਪੈਸੇ ਅੱਗੋਂ ਟ੍ਰਾਂਸਫਰ ਕੀਤੇ ਕਿੱਥੇ ਹੋਏ। ਸੋ ਇਹ ਹਜੇ ਸਾਡੇ ਕੋਲ ਰਿਮਾਂਡ ਤੇ ਹੈਗੇ ਕੱਲ੍ਹ ਤੱਕ। ਇਹਦਾ ਅੱਗੋਂ ਰਿਮਾਂਡ ਲੈ ਕੇ ਹੋਰ ਜੋ ਵੀ ਦਾ ਡਿਟੇਲ ਦੇ ਵਿੱਚ ਕੁਝ ਸਾਡੇ ਕੋਲ ਇਨਪੁਟਸ ਆਈਆਂ, ਫਿਰ ਉਸ ਹਿਸਾਬ ਨਾਲ।
ਨਾਲ ਸੀ ਖੁਫੀਆ ਤਾਂ ਉਹੀ ਹੋਣਾ ਜੀ ਸਰਕਾਰ ਦੇ।
ਲੋਕਲ ਜਿਹੜੇ ਵੀ ਇਦਾਂ ਦੇ ਹੁੰਦੇ ਆ ਨਾ ਜੀ, ਜਿਵੇਂ ਲੋਕਲ ਐਸਟੈਬਲਿਸ਼ਮੈਂਟਸ ਹੋ ਗਈਆਂ, ਇੰਪੋਰਟੈਂਟ ਐਸਟੈਬਲਿਸ਼ਮੈਂਟਸ ਹੋ ਗਈਆਂ, ਜਿਵੇਂ ਆਪਣੇ ਸੰਗਰੂਰ ਹੈ, ਕੋਈ ਨੇੜੇ ਤੇੜੇ ਹੋਰ ਵੀ ਵੀ ਐਸਟੈਬਲਿਸ਼ਮੈਂਟਸ, ਮਤਲਬ ਜਿਹੜੀ
ਇਹ ਵੀ ਤਾਂ ਅੱਗੇ ਕਿਸੇ ਅਫਸਰਾਂ ਨਾਲ ਜਾਂ ਕਿਸੇ ਮੁਲਾਜ਼ਮਾਂ ਨਾਲ ਮਿਲ ਕੇ ਜਾਂ ਕਿਸੇ ਇਦਾਂ ਦੇ ਸੋਰਸ ਹੋਣੇ ਜੀ।
ਨਹੀਂ, ਇਹ ਹੁਣ ਅੱਗੇ ਅਸੀਂ ਡਿਟੇਲ ਦੇ ਵਿੱਚ, ਸਾਡੇ ਕੋਲ ਰਿਮਾਂਡ ਤੇ ਹੈਗੀ, ਹੁਣ ਡਿਟੇਲ 'ਚ ਇਹਦੀ ਪੁੱਛਗਿੱਛ ਕਰਾਂਗੇ ਨਾ ਇਹਦੇ 'ਚ।
ਅੱਛਾ ਜੀ।
ਖਾਸ ਕਰਕੇ ਇਹਦੇ 'ਚ ਪਤਾ ਲੱਗੂਗਾ ਕੱਲ ਜਿਹੜੇ ਜਿਹੜੀ ਲੜਕੀ ਕੋਲੇ ਪੈਸੇ ਆ ਗਏ ਸੀ, ਉਹ ਥੋੜੇ ਥੋੜੇ ਕਿਸੇ ਹੋਰ ਅਕਾਊਂਟਾਂ 'ਚ ਵੀ ਗਏ ਆ।
ਜੀ। ਜੀ।
ਸੋ ਉਹ ਕੱਲ ਬੈਂਕ ਨੂੰ ਉਹਦੇ ਯੂਪੀਆਈ, ਸਾਡੀ ਹੋਰ ਟੀਮ ਜਿਹੜੀ ਹੈਗੀ ਹੈ, ਟੈਕਨੀਕਲ ਟੀਮ, ਉਹ ਡਿਟੇਲ ਦੇ ਵਿੱਚ ਪਤਾ ਲੱਗੂਗਾ ਵੀ ਇਹ ਜਿਹੜੇ ਯੂਪੀਆਈ ਹੈਗੇ ਆ ਐਡਰੈਸ, ਉਹ ਜਿਹੜੀ ਯੂਪੀਆਈ ਜਿਹੜਾ ਹੁੰਦਾ ਨੀ ਆਪਣਾ, ਉਹ ਕੀ ਹੁੰਦਾ, scanner, ਸਕੈਨਰ ਦਾ ਭੇਜਦਾ ਸੀਗਾ, ਉਹ ਸਕੈਨਰ ਤੋਂ ਫਿਰ ਇਹ ਲੜਕੀ ਅੱਗੇ ਪੈਸੇ ਪਾਉਂਦੀ ਸੀ।
ਯਾਨੀ ਕਿ ਇਹਦੀਆਂ ਕੜੀਆਂ ਹੋਰ ਵੀ ਜਗ੍ਹਾ ਮਿਲਦੀਆਂ ਹੋਣਗੀਆਂ। Paytm, ਹਾਂ ਹਾਂ। ਜੀ।
ਕੱਲ ਜਾਈ ਪ੍ਰੈਸ ਕਾਨਫਰੰਸ ਬੁਲਾਈ ਗਈ। ਹਰਿੰਦਰ ਜੀ।
ਕਰੀ ਸ਼ੁਰੂ ਜੀ?
ਜੀ ਸਰ। ਹਾਂਜੀ ਸਰ।
ਇਹ ਇੱਕ ਜੁਆਇੰਟ ਸਾਂਝਾ ਸੈਂਟਰਲ ਏਜੰਸੀ ਨਾਲ ਤੇ ਮਲੇਰਕੋਟਲਾ ਪੁਲਿਸ ਨੇ ਇੱਕ ਆਪਰੇ ਸਾਂਝੇ ਆਪਰੇਸ਼ਨ ਦੇ ਵਿੱਚ ਇੱਕ ਸਫਲਤਾ ਹਾਸਲ ਕੀਤੀ ਹੈ, ਜਿਹੜੀ ਅੱਠ ਤਰੀਕ ਨੂੰ ਇੱਕ ਪਰਚਾ ਦਿੱਤਾ ਸੀਗਾ, ਜਿਹਦੇ ਵਿੱਚ ਦੇਸ਼ ਦੇ ਪ੍ਰਤੀ ਗੈਰ ਗਤੀਵਿਧੀਆਂ ਤੇ ਜਾਂ ਇਨਫੋਰਮੇਸ਼ਨ ਸ਼ੇਅਰ ਕਰਨ ਬਾਰੇ ਅਸੀਂ ਪਰਚਾ ਦਿੱਤਾ ਸੀ। ਉਹਦੇ ਵਿੱਚ ਇੱਕ ਬੱਤੀ ਸਾਲ ਦੀ ਲੇਡੀ ਪਹਿਲੇ ਅਰੈਸਟ ਕੀਤੀ।
ਜਦੋਂ ਅਰੈਸਟ ਕੀਤੀ, ਉਹਦੇ ਕੋਲ ਡਿਟੇਲ ਦੇ ਪੁੱਛਗਿੱਛ ਜਦੋਂ ਸ਼ੁਰੂ ਕੀਤਾ, ਉਹਦੇ 'ਚ ਜਦੋਂ ਮੋਬਾਈਲ ਉਹਦੇ ਦੇਖੇ, ਕੁਛ ਉਹਦੀਆਂ ਡਾਊਟਫੁਲ ਚੀਜ਼ਾਂ ਜਿਹੜੀਆਂ ਸੀਗੀਆਂ ਉਹ ਨਿਕਲੀਆਂ। ਫਿਰ ਡਿਟੇਲ ਦੇ ਪੁੱਛਗਿੱਛ ਤੋਂ ਬਾਅਦ ਫਿਰ ਇੱਕ ਬੰਦਾ ਜਿਹੜਾ ਪਾਕਿਸਤਾਨ ਹਾਈ ਕਮਿਸ਼ਨ ਦੇ ਵਿੱਚ ਕੰਮ ਕਰਦਾ ਹੈ, ਉਹਦੇ ਨਾਲ ਉਹ ਸੰਪਰਕ 'ਚ ਆਈ ਸੀ। ਇਹ ਲੜਕੀ ਇੱਥੋਂ ਵੀਜ਼ਾ ਲਵਾਉਣ ਗਈ ਸੀ ਪਾਕਿਸਤਾਨ ਦਾ ਤੇ ਉੱਥੇ ਜਿਹੜਾ ਲੜਕਾ ਸੀ ਉਹਦੇ ਸੰਪਰਕ 'ਚ ਆਈ ਸੀਗੀ। ਉਸ ਤੋਂ ਬਾਅਦ ਇਹ ਉਹਨਾਂ ਨਾਲ ਜਾਣ ਪਛਾਣ ਦੇ ਵਿੱਚ ਕੋਈ ਇਨਫੋਰਮੇਸ਼ਨ ਜਿਹੜੀਆਂ ਲੋਕਲ ਲੈਵਲ ਤੇ ਜਾਂ ਆਪਣੀ ਐਸਟੈਬਲਿਸ਼ਮੈਂਟ ਬਾਰੇ, ਉਹਦੇ ਬਾਰੇ ਇਨਫੋਰਮੇਸ਼ਨ ਸ਼ੇਅਰ ਕੀਤੀ। ਫਿਰ ਡਿਟੇਲ ਦੇ ਅੱਗੇ ਜਾ ਕੇ ਪਤਾ ਲੱਗਿਆ ਵੀ ਉਹਨੇ ਜਿਹੜਾ ਪਾਕਿਸਤਾਨ ਹਾਈ ਕਮਿਸ਼ਨ ਦਾ ਬੰਦਾ ਸੀਗਾ, ਉਹਨੇ ਇੱਕ ਹੋਰ ਬੰਦੇ ਨੂੰ ਵੀਹ ਹਜ਼ਾਰ ਕਹਿ ਕੇ ਇੱਕ ਲੜਕੀ ਦੇ ਅਕਾਊਂਟ 'ਚ ਪਵਾਇਆ, ਜਿਹੜਾ ਕਿ ਅੱਗੇ ਵੀ ਥੋੜ੍ਹੇ ਥੋੜ੍ਹੇ ਕਰ ਪੈਸੇ ਕਰਕੇ ਸ਼ੇਅਰ ਕੀਤੇ।
ਠੀਕ ਹੈ, ਕੱਲ ਜੀ ਪ੍ਰੈਸ ਕਾਨਫਰੰਸ ਬੁਲਾਈ ਗਈ। ਹਰਿੰਦਰ ਜੀ।
ਕਰੀ ਸ਼ੁਰੂ ਜੀ?
ਜੀ ਸਰ। ਹਾਂਜੀ ਸਰ।
ਇਹ ਇੱਕ ਜੁਆਇੰਟ ਸਾਂਝਾ ਸੈਂਟਰਲ ਏਜੰਸੀ ਨਾਲ ਤੇ ਮਲੇਰਕੋਟਲਾ ਪੁਲਿਸ ਨੇ ਇੱਕ ਆਪਰੇ ਸਾਂਝੇ ਆਪਰੇਸ਼ਨ ਦੇ ਵਿੱਚ ਇੱਕ ਸਫਲਤਾ ਹਾਸਲ ਕੀਤੀ ਹੈ, ਜਿਹੜੀ ਅੱਠ ਤਰੀਕ ਨੂੰ ਇੱਕ ਪਰਚਾ ਦਿੱਤਾ ਸੀਗਾ, ਜਿਹਦੇ ਵਿੱਚ ਦੇਸ਼ ਦੇ ਪ੍ਰਤੀ ਗੈਰ ਗਤੀਵਿਧੀਆਂ ਤੇ ਜਾਂ ਇਨਫੋਰਮੇਸ਼ਨ ਸ਼ੇਅਰ ਕਰਨ ਬਾਰੇ ਅਸੀਂ ਪਰਚਾ ਦਿੱਤਾ ਸੀ। ਉਹਦੇ ਵਿੱਚ ਇੱਕ ਬੱਤੀ ਸਾਲ ਦੀ ਲੇਡੀ ਪਹਿਲੇ ਅਰੈਸਟ ਕੀਤੀ। ਜਦੋਂ ਅਰੈਸਟ ਕੀਤੀ, ਉਹਦੇ ਕੋਲ ਡਿਟੇਲ ਦੇ ਪੁੱਛਗਿੱਛ ਜਦੋਂ ਸ਼ੁਰੂ ਕੀਤਾ, ਉਹਦੇ 'ਚ ਜਦੋਂ ਮੋਬਾਈਲ ਉਹਦੇ ਦੇਖੇ, ਕੁਛ ਉਹਦੀਆਂ ਡਾਊਟਫੁਲ ਚੀਜ਼ਾਂ ਜਿਹੜੀਆਂ ਸੀਗੀਆਂ ਉਹ ਨਿਕਲੀਆਂ। ਫਿਰ ਡਿਟੇਲ ਦੇ ਪੁੱਛਗਿੱਛ ਤੋਂ ਬਾਅਦ ਫਿਰ ਇੱਕ ਬੰਦਾ ਜਿਹੜਾ ਪਾਕਿਸਤਾਨ ਹਾਈ ਕਮਿਸ਼ਨ ਦੇ ਵਿੱਚ ਕੰਮ ਕਰਦਾ ਹੈ, ਉਹਦੇ ਨਾਲ ਉਹ ਸੰਪਰਕ 'ਚ ਆਈ ਸੀ। ਇਹ ਲੜਕੀ ਇੱਥੋਂ ਵੀਜ਼ਾ ਲਵਾਉਣ ਗਈ ਸੀ ਪਾਕਿਸਤਾਨ ਦਾ ਤੇ ਉੱਥੇ ਜਿਹੜਾ ਲੜਕਾ ਸੀ ਉਹਦੇ ਸੰਪਰਕ 'ਚ ਆਈ ਸੀਗੀ। ਉਸ ਤੋਂ ਬਾਅਦ ਇਹ ਉਹਨਾਂ ਨਾਲ ਜਾਣ ਪਛਾਣ ਦੇ ਵਿੱਚ ਕੋਈ ਇਨਫੋਰਮੇਸ਼ਨ ਜਿਹੜੀਆਂ ਲੋਕਲ ਲੈਵਲ ਤੇ ਜਾਂ ਆਪਣੀ ਐਸਟੈਬਲਿਸ਼ਮੈਂਟ ਬਾਰੇ, ਉਹਦੇ ਬਾਰੇ ਇਨਫੋਰਮੇਸ਼ਨ ਸ਼ੇਅਰ ਕੀਤੀ। ਫਿਰ ਡਿਟੇਲ ਦੇ ਅੱਗੇ ਜਾ ਕੇ ਪਤਾ ਲੱਗਿਆ ਵੀ ਉਹਨੇ ਜਿਹੜਾ ਪਾਕਿਸਤਾਨ ਹਾਈ ਕਮਿਸ਼ਨ ਦਾ ਬੰਦਾ ਸੀਗਾ, ਉਹਨੇ ਇੱਕ ਹੋਰ ਬੰਦੇ ਨੂੰ ਵੀਹ ਹਜ਼ਾਰ ਕਹਿ ਕੇ ਇੱਕ ਲੜਕੀ ਦੇ ਅਕਾਊਂਟ 'ਚ ਪਵਾਇਆ, ਜਿਹੜਾ ਕਿ ਅੱਗੇ ਵੀ ਥੋੜ੍ਹੇ ਥੋੜ੍ਹੇ ਕਰ ਪੈਸੇ ਕਰਕੇ ਸ਼ੇਅਰ ਕੀਤੇ।